ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ। ਤੇ ਹੁਣ Improvement Trust ਈ ਆਕਸ਼ਨ ਰਾਹੀਂ ਲੋਕਾਂ ਨੂੰ ਫੈਸਿਲਿਟੀ ਦੇਣ ਜਾ ਰਿਹਾ, ਉਹਨਾਂ ਨੂੰ ਫਾਇਦੇ ਦੇਣ ਜਾ ਰਿਹਾ ਕਿ ਅਹ, ਜਿਹੜੀਆਂ ਪ੍ਰਾਪਰਟੀਆਂ ਜਿਹੜੀਆਂ Improvement Trust ਦੇ ਕੋਲ ਹੈਗੀ, ਉਹਨਾਂ ਦੀ ਈ ਆਕਸ਼ਨ ਰਾਹੀਂ ਬੋਲੀ ਹੋਣੀ ਹੈ ਔਰ ਇਹ ਸਕੀਮ ਸ਼ੁਰੂ ਹੋ ਚੁੱਕੀ ਹੈ ਪਹਿਲੀ ਮਾਰਚ ਤੋਂ ਤੇ ਬਾਈ ਮਾਰਚ ਤੱਕ ਇਹ ਰਜਿਸਟ੍ਰੇਸ਼ਨ ਜਿਹੜੀ ਹੈ ਆਨਲਾਈਨ ਚੱਲਦੀ ਪਈ ਹੈ, ਲਾਹਾ ਲੈ ਸਕਦੇ ਹੋ। ਤੇ ਨਾਲ ਦੀ ਨਾਲ ਇੱਕ ਹੋਰ ਚੀਜ਼ ਦੱਸ ਦਿੰਦਾ, ਇਹ ਸਤਾਈ ਤਰੀਕ ਨੂੰ ਇਹਦੀ ਆਨਲਾਈਨ ਬੋਲੀ ਹੋਣੀ ਹੈ। ਇਹ ਬੋਲੀ ਜਿਹੜੀ ਹੈਗੀ ਹੈ ਤਿੰਨ ਦਿਨ ਚੱਲੇਗੀ, ਸਤਾਈ, ਅਠਾਈ ਤੇ ਉਨੱਤੀ। ਉਨੱਤੀ ਤਰੀਕ ਸ਼ਾਮ ਪੰਜ ਵਜੇ ਤੱਕ ਇਹ ਬੋਲੀ ਚੱਲਣ ਚੱਲੇਗੀ। ਤੇ ਮੇਰੇ ਨਾਲ ਇਸ ਵੇਲੇ Improvement Trust ਦੇ ਚੇਅਰਮੈਨ ਜਗਤਾਰ ਸਿੰਘ ਸੰਘੇੜਾ ਅ, ਨਾਲ ਹੈਗੇ ਨੇ। ਸੰਘੇੜਾ ਸਾਹਿਬ, ਥੋੜਾ ਜਿਹਾ ਆਸਾਨ ਭਾਸ਼ਾ ਦੇ ਵਿੱਚ ਜੇ ਸਮਝਣਾ ਚਾਹੀਏ ਤਾਂ ਲੋਕਾਂ ਨੂੰ ਇਹ ਕਿਵੇਂ ਅ, ਪਹਿਲੀ ਗੱਲ ਰਜਿਸਟ੍ਰੇਸ਼ਨ ਕਰਾਉਣੀ ਹੈ ਤੇ ਜਿਹੜੀ ਬੋਲੀ ਹੋਣੀ ਉਹ ਕਿਵੇਂ ਹੋਣੀ, ਥੋੜਾ ਜਿਹਾ ਲੋਕਾਂ ਨੂੰ ਸਮਝਾ ਦਈਏ ਤਾਂ ਕਿ ਉਹ ਉਹਨਾਂ ਨੂੰ ਉਹ ਰਾਹੇ ਪੈ ਸਕਣ, ਉਹਨਾਂ ਨੂੰ ਇਹਦਾ ਫਾਇਦਾ ਮਿਲ ਸਕੇ।
ਸੁਰਿੰਦਰ ਕੰਬੋਜ ਜੀ, ਧੰਨਵਾਦ ਮੈਨੂੰ ਏਅਰ ਤੇ ਲੈਣ ਲਈ। ਅਹ ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਹਾਂ ਸਾਰੇ ਲੋਕਾਂ ਨੂੰ ਕਿ Improvement Trust ਨੇ ਪਾਰਦਰਸ਼ੀ ਤਰੀਕੇ ਨਾਲ ਰੂਲਾਂ ਦੇ ਅਨੁਸਾਰ ਆਪਣੀਆਂ ਪ੍ਰਾਪਰਟੀਆਂ ਡਿਸਪੋਜ਼ ਆਫ ਕਰਨੀਆਂ ਸ਼ੁਰੂ ਕੀਤੀਆਂ ਆ, ਤਾਂ ਕਿ ਉਹਦੇ ਜਿਹਦੇ ਵਿੱਚ ਰਿਹਾਇਸ਼ੀ ਪਲਾਟ ਵੀ ਸ਼ਾਮਲ ਨੇ, ਜਿਹਨੇ ਬਿਜ਼ਨਸ ਕਰਨਾ ਹੈ, ਐਸਸੀਓਜ਼ ਵੀ ਹੈਗੇ ਨੇ, ਬੂਥ ਵੀ ਹੈਗੇ ਨੇ, ਬੂਥ ਲਈ ਸਾਈਟਸ ਵੀ ਹੈਗੀਆਂ, ਬਣੇ ਹੋਏ ਬੂਥ ਵੀ ਹੈਗੇ ਨੇ, ਈਵਨ ਨਰਸਿੰਗ ਹੋਮ ਲਈ ਸਾਈਟਸ ਵੀ ਹੈਗੀਆਂ, ਸਕੂਲ ਸਾਈਟਸ ਵੀ ਹੈਗੀਆਂ, ਹਰ ਤਰ੍ਹਾਂ ਦੀ ਸਾਈਟ ਹੈ ਜਿਹਦੀ ਪੋਰਟਲ ਤੇ ਸਾਡੇ ਉਹ ਉਪਲਬਧ ਹੈਗੀ ਹੈ ਇਨਫੋਰਮੇਸ਼ਨ ਸਾਰੀ। ਅਸੀਂ ਬਕਾਇਦਾ ਅਖਬਾਰ 'ਚ ਇਸ਼ਤਿਹਾਰ ਰਾਹੀਂ ਸੂਚਿਤ ਵੀ ਕਰਤਾ ਹੈ ਤੇ ਰਜਿਸਟ੍ਰੇਸ਼ਨ ਵੀ ਇੱਕ ਮਾਰਚ ਤੋਂ ਪਹਿਲਾਂ ਹੀ ਸ਼ੁਰੂ ਹੋ ਚੁੱਕੀ ਹੈ, ਜਿਹੜੀ ਬਾਈ ਤਰੀਕ ਤੱਕ, ਜਿਸ ਤਰ੍ਹਾਂ ਤੁਸੀਂ ਕੰਬੋਜ ਜੀ ਦੱਸਿਆ, ਉਹ ਬਾਈ ਮਾਰਚ ਤੱਕ ਰਜਿਸਟ੍ਰੇਸ਼ਨ ਜਾਰੀ ਰਹੇਗੀ। ਫਿਰ ਤਿੰਨ ਕੁ ਦਿਨ ਅਸੀਂ ਆਪਣਾ ਉਹ ਆਨਲਾਈਨ ਜਿਹੜਾ ਸੈਟਅਪ ਸਿਸਟਮ ਹੁੰਦਾ ਆ ਆਨਲਾਈਨ ਕਰਨ ਦਾ, ਉਹਨੂੰ ਅਸੀਂ ਸਾਰਾ ਚੈੱਕ ਕਰਨਾ ਆ, ਠੀਕ ਕਰਨਾ ਆ, ਦੇਖਣਾ ਆ ਧਿਆਨ ਨਾਲ ਵੀ ਠੀਕ ਫੰਕਸ਼ਨ ਕਰ ਰਿਹਾ ਆ। ਸਤਾਈ ਮਾਰਚ ਸਵੇਰ ਨੌਂ ਵਜੇ ਤੋਂ ਲੈ ਕੇ ਉਨੱਤੀ ਮਾਰਚ ਸ਼ਾਮ ਪੰਜ ਵਜੇ ਤੱਕ ਈ ਆਕਸ਼ਨ ਜਿਹੜੀ ਆ ਜਾਰੀ ਰਹੇਗੀ ਤੇ ਉਹਦੇ ਅਨੁਸਾਰ ਫਿਰ ਜਿਹੜਾ ਆ ਪਹਿਲਾਂ ਜਿਨ੍ਹਾਂ ਨੇ ਰਜਿਸਟ੍ਰੇਸ਼ਨ ਕਰਾਈ ਆ, ਬਿਆਨਾ ਰਕਮ ਜਮ੍ਹਾਂ ਕਰਾਈ ਆ, ਉਹ ਲੋਕ ਭਾਗ ਲੈਣਗੇ। ਉਹਦੇ ਅਨੁਸਾਰ ਜਿਹੜੀਆਂ ਪ੍ਰਾਪਰਟੀਆਂ ਡਿਸਪੋਜ਼ ਆਫ ਕੀਤੀਆਂ ਜਾਣਗੀਆਂ। ਉਹਦੇ ਨਾਲ ਇਹ ਕਾਫੀ ਸਾਲਾਂ ਬਾਅਦ ਹੈ ਕਿ ਪ੍ਰੋਪਰਲੀ ਕੋਈ ਪ੍ਰਾਪਰਟੀਆਂ ਵੇਚੀਆਂ Improvement Trust ਨੇ, ਨਹੀਂ ਤਾਂ ਪਿਛਲੇ ਸਮੇਂ 'ਚ ਅਨਫੋਰਚੂਨੇਟਲੀ ਕੋਈ ਮਾੜਾ ਕੰਮ ਹੀ ਚੱਲਦਾ ਰਿਹਾ ਵੀ ਉੱਦਾਂ ਹੀ ਕਿਸੇ ਨੂੰ ਅਲਾਟ ਕਰਤੀ, ਕਿਸੇ 'ਚ ਰਿਸ਼ਵਤ ਲੈ ਲਈ, ਕਿਸੇ 'ਚ ਕੁਛ ਕਰਤਾ, ਰੂਲਾਂ ਦੀਆਂ ਉਲੰਘਣਾਵਾਂ ਹੋਈਆਂ, ਐਕਟ ਦੀਆਂ ਉਲੰਘਣਾਵਾਂ ਹੋਈਆਂ, ਤੇ ਇਸੇ ਕਰਕੇ ਜਿਹੜੀ ਨੇਬਰਹੁੱਡ ਕਈ ਜਿਹੜੀਆਂ ਆ ਉਹ ਰਨ ਡਾਊਨ ਵੀ ਹੋਈਆਂ, ਨਹੀਂ ਚੰਗੀ ਤਰ੍ਹਾਂ ਬਸ ਸਕੀਆਂ। ਪਰ ਹੁਣ ਸਾਰਾ ਕੁਝ ਨਵੀਨੀਕਰਨ ਹੋਏਗਾ, ਸਾਰੀ ਵਿਕਾਸ ਹੋਏਗਾ, ਸਾਰੇ ਸੜਕਾਂ ਵਧੀਆ ਬਣਨਗੀਆਂ, ਸਾਰਾ ਕੁਝ ਉਹਦੇ ਨਾਲ ਇੱਕ ਪੋਜ਼ਿਟਿਵ ਚੇਂਜ ਜਿਹੜੀ ਆ ਭਗਵੰਤ ਮਾਨ ਸਾਹਿਬ ਦੀਆਂ, ਮੁੱਖ ਮੰਤਰੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਸ਼ੁਰੂ ਹੋ ਜਾਏਗੀ।
ਤੇ ਸੰਘੇੜਾ ਸਾਹਿਬ, ਜਦੋਂ ਦਾ ਅ, ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੇ ਤੁਹਾਨੂੰ Improvement Trust ਦਾ chairman ਥਾਪਿਆ, ਉਸ ਤੋਂ ਬਾਅਦ ਅ, Improvement Trust ਪੈਰਾਂ ਭਾਰ ਰੱਖ- ਬੈਠਣਾ ਸ਼ੁਰੂ ਤਾਂ ਹੋ ਗਿਆ ਹੈਗਾ, ਕਾਫੀ ਇਨਿੰਗ ਵੀ ਆਈਆਂ ਹੈਗੀਆਂ। ਇਸ ਪ੍ਰਾਪਰਟੀਆਂ ਜਿਹੜੀਆਂ ਜਿਹੜੀ ਅ, ਹੁਣ ਈ ਆਕਸ਼ਨ ਹੋਣੀ ਆ, ਇਹਦੇ ਨਾਲ ਕਿੰਨਾ ਕੁ Improvement Trust ਨੂੰ ਫਾਇਦਾ ਹੋਣਾ, ਕਿੰਨਾ ਕੁ ਰੈਵਨਿਊ ਆਉਣ ਦੀ ਆਸ?
ਦੇਖੋ, ਇਹਦੇ ਨਾਲ ਹੈ ਤਾਂ ਫਾਇਦਾ ਹੀ ਫਾਇਦਾ ਹੈ। ਜਦੋਂ ਪ੍ਰਾਪਰਟੀ ਵੇਚਣੀ ਆ ਲੋਕਾਂ ਨੇ, ਉਹਦੇ ਤੇ ਆਪਣੇ ਘਰ ਬਣਾਉਣੇ ਆ, ਸਾਰਾ ਸਿਟੀ ਦੇ ਵਿਕਾਸ ਦਾ ਸਿਸਟਮ ਹੀ ਇਹ ਆ। ਪਰ ਉੱਦਾਂ ਇਹ ਦੋ ਸੌ ਕਰੋੜ ਤੋਂ ਵੱਧ ਦੀਆਂ ਪ੍ਰਾਪਰਟੀਆਂ ਹੋਣਗੀਆਂ। ਨਾਲ ਇਹ ਪਹਿਲਾ ਫੇਜ਼ ਹੈ, ਕਿਉਂਕਿ ਇਹਦੇ 'ਚ ਇੱਕ ਪ੍ਰੋਸੀਜਰ ਹੁੰਦਾ ਹੈ, ਸਾਰੀਆਂ ਪ੍ਰਾਪਰਟੀ ਤੁਸੀਂ ਦੇਖਣੀਆਂ ਕਿਹੜੀਆਂ ਕਲੀਅਰ ਆ, ਕਿਹੜੀਆਂ ਅਪਰੂਵਲਸ ਹੈਗੀਆਂ ਆ, ਰੇਰਾ ਤੋਂ ਲੈ ਕੇ ਬਾਕੀ ਹੋਰ ਜਿਹੜੇ ਡਿਪਾਰਟਮੈਂਟ ਸਾਰੇ ਹੈਗੇ ਉਹਨਾਂ ਦੀਆਂ ਅਪਰੂਵਲਸ ਹੈਗੀਆਂ, ਸਾਈਟ ਤੇ ਵਿਜ਼ਿਟ ਕਰਨਾ ਆ। ਸੋ ਇਹ ਪਹਿਲਾ ਫੇਜ਼ ਹੈ, ਇਸ ਤੋਂ ਅਗਲੇ ਫੇਜ਼ ਵਿੱਚ ਹੋਰ ਵੀ ਜ਼ਿਆਦਾ ਪ੍ਰਾਪਰਟੀ ਆਉਣਗੀਆਂ।
ਕੁਝ ਹੋਰ ਜਿਹੜੇ ਪ- ਪਿੱਛੇ ਅ, ਬੋਲੀਆਂ ਹੋਈਆਂ ਸੀਗੀਆਂ, ਜਿਹੜੇ ਅ, ਲੋਕ ਕੰਪਲੇਂਟਾਂ ਸ਼ਿਕਾਇਤਾਂ ਵੀ ਲੈ ਕੇ ਤੁਹਾਡੇ ਕੋਲ ਆਉਂਦੇ ਨੇ, ਉਹਨਾਂ ਦੀਆਂ ਸ਼ਿਕਾਇਤਾਂ ਦਾ ਨਿਵਾਰਨ ਹੱਲੇ ਤੱਕ ਕਿੰਨਾ ਕੁ ਹੋਇਆ ਤੇ ਕਿੰਨੇ ਕੁ ਕਿੰਨੀਆਂ ਕੁ ਕਾਲੀਆਂ ਭੇਡਾਂ ਜਿਹੜੀਆਂ ਹੱਲੇ ਤੱਕ ਸਾਹਮਣੇ ਆਈਆਂ?
ਜਿਹੜੇ ਪਲਾਟ ਠੀਕ ਵਿਕੇ ਸੀਗੇ, ਜਿਹੜਾ ਇੱਥੇ ਕਰਪਸ਼ਨ ਦਾ ਸੀਗਾ, ਉਹ ਤਾਂ ਇਮੀਡੀਏਟਲੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਉਦੋਂ ਹੀ ਇਮੀਡੀਏਟਲੀ ਜਦੋਂ ਨੰਬਰ ਜਾਰੀ ਕੀਤਾ ਭਗਵੰਤ ਮਾਨ ਸਾਹਿਬ ਨੇ ਐਂਟੀ ਕਰਪਸ਼ਨ ਮੂਵਮੈਂਟ ਦੇ ਤਹਿਤ, ਉਦੋਂ ਹੀ ਬੰਦ ਹੋ ਗਈ ਸੀਗੀ। ਬਾਅਦ ਚ ਮੈਂ ਜਦੋਂ ਇੱਥੇ ਜੁਆਇਨ ਕੀਤਾ, ਅਸੀਂ ਉਸ ਕੰਮ ਨੂੰ ਸਰਲ ਕੀਤਾ ਆ। ਜਿਹੜੇ ਸਿੰਪਲ ਕੇਸ ਸੀਗੇ ਉਹਨਾਂ ਦਾ ਤਾਂ ਹੁਣ ਬਹੁਤ ਛੇਤੀ ਕੰਮ ਹੋਣ ਲੱਗ ਗਿਆ ਆ। ਪਰ ਉਸ ਤੋਂ ਬਿਨਾਂ ਕੁਝ ਐਲਡੀਪੀ, ਇਹ ਲੋਕਲ ਡਿਸਪਲੇਸਡ ਪਰਸਨ ਦੇ ਬਹਾਨੇ, ਐਲਡੀਪੀ ਦੇ ਬਹਾਨੇ ਕੁਝ ਗਲਤ ਅਲਾਟਮੈਂਟਸ ਹੋਈਆਂ ਸੀਗੀਆਂ, ਕੁਝ ਪਹਿਲਾਂ ਦੀਆਂ ਗਲਤ ਅਲਾਟਮੈਂਟਸ ਹੋਈਆਂ ਆ, ਕੁਝ ਇਦਾਂ ਦੇ ਲੰਬਿਤ ਕੇਸ ਹੈਗੇ ਆ ਜਿਨ੍ਹਾਂ ਦੀ ਭਾਵੇਂ ਕੰਜ਼ਿਊਮਰ ਦਾ ਉਹ 'ਚ ਨਹੀਂ ਕਸੂਰ ਹੈਗਾ, ਕਿਉਂਕਿ ਉਹਦੀ ਮੁੱਢਲੀ ਅਲਾਟਮੈਂਟ ਗਲਤ ਹੋਈ ਹੈ, ਤਾਂ ਫਿਰ ਉਹ ਕੇਸ ਫਸ ਜਾਂਦੇ ਆ। ਸੋ ਇਦਾਂ ਦੇ ਕੇਸ ਜ਼ਰੂਰ ਕੁਝ ਹੈਗੇ ਆ, ਬਟ ਅਦਰਵਾਈਜ਼ ਹੁਣ ਸਾਡੇ ਕੋਲ ਕੋਈ ਬਹੁਤੀ ਪੈਂਡੈਂਸੀ ਹੈ ਨਹੀਂ ਗੀ, ਅਸੀਂ ਨਾਲੋਂ ਨਾਲ ਹੀ ਕੰਮ ਕਰੀ ਜਾ ਰਹੇ
ਅੱਛਾ ਸੰਘੇੜਾ ਸਾਹਿਬ, ਇੱਕ ਚੀਜ਼ ਹੋਰ ਸੀਗੀ, ਅਹ, ਜਿਹੜੇ ਲੋਕਾਂ ਨੇ ਕੁਝ ਪੈਸੇ ਦੇ ਕੇ Improvement Trust ਨੂੰ ਅਹ, ਅਹ, ਜਗ੍ਹਾਵਾਂ ਲੈ ਲਈਆਂ ਸੀਗੀਆਂ, ਪਰ ਹਜੇ ਤੱਕ ਉਹਨਾਂ ਤੇ ਕੋਈ ਕੰਸਟਰਕਸ਼ਨ ਨਹੀਂ ਕੀਤੀ, ਉਹਨਾਂ ਦਾ ਕੀ ਅਹ, ਕੀਤਾ ਜਾ ਰਿਹਾ ਅ- ਅ- ਆਉਣ ਵਾਲੇ ਸਮੇਂ ਵਿੱਚ?
ਹਾਂ। ਰੂਲਾਂ ਦੇ ਅਨੁਸਾਰ ਤਿੰਨ ਸਾਲ 'ਚ ਜਦੋਂ ਅਸੀਂ ਪੋਜੈਸ਼ਨ ਲੈ ਲੈਂਦਾ ਹੈ ਕੋਈ ਵੀ ਲਾਟੀ, ਤਿੰਨ ਸਾਲ ਦੇ ਵਿੱਚ ਵਿੱਚ ਉਹਨਾਂ ਨੇ ਕੰਸਟਰਕਸ਼ਨ ਕਰਨੀ ਹੁੰਦੀ ਹੈ ਉਹਦੇ ਤੇ, ਤੇ ਜੇ ਉਹ ਤਿੰਨ ਸਾਲ 'ਚ ਨਹੀਂ ਕੰਸਟਰਕਸ਼ਨ ਕਰਦੇ ਤੇ ਅਸੀਂ ਉਹਨਾਂ ਦੀ ਜਿਹੜਾ ਪਲਾਟ ਹੈ, Improvement Trus ਉਹਨਾਂ ਦਾ ਪਲਾਟ ਜਾਂ ਜ਼ਬਤ ਕਰ ਸਕਦਾ ਹੈ ਜਾਂ ਫਿਰ ਨਾਨ ਕੰਸਟਰਕਸ਼ਨ ਫੀਸ ਉਹ ਦੇ ਦੇਣ ਤਾਂ ਉਹਨੂੰ ਅੱਗੇ ਐਕਸਟੈਂਸ਼ਨ ਮਿਲ ਜਾਂਦੀ ਹੈ। ਉਹ ਜਿਹੜੀ ਵੱਧ ਤੋਂ ਵੱਧ ਐਕਸਟੈਂਸ਼ਨ ਹੈ ਉਹ ਪੰਦਰਾਂ ਸਾਲ ਤੱਕ ਦਿੱਤੀ ਜਾ ਸਕਦੀ ਹੈ, ਮਤਲਬ ਤਿੰਨ ਸਾਲ ਤੋਂ ਬਾਅਦ ਬਾਰਾਂ ਸਾਲ ਹੋਰ, ਤੇ ਪੰਦਰਾਂ ਸਾਲ ਤੋਂ ਬਾਅਦ ਅਸੀਂ ਪਲਾਟ Improvement Trus ਜ਼ਬਤ ਕਰ ਸਕਦਾ ਜੇ ਉੱਥੇ ਕੰਸਟਰਕਸ਼ਨ ਨਹੀਂ ਹੁੰਦੀ। ਸੋ ਅਸੀਂ ਜਿਹੜੀ ਪੰਦਰਾਂ ਸਾਲ ਹੋ ਗਏ ਆ ਜਿਹਨਾਂ ਥਾਵਾਂ ਨੂੰ ਜਿਹਨਾਂ ਤੇ ਨਹੀਂ ਕੰਸਟਰਕਸ਼ਨ ਹੋਈ, ਉਹ ਥਾਵਾਂ ਅਸੀਂ ਜ਼ਬਤ ਕਰ ਰਹੇ ਹਾਂ।
ਤੇ ਜਿਹੜੀ ਫੀਸ ਜਮ੍ਹਾਂ ਕਰਵਾਈ ਸੀ ਉਹਨਾਂ ਨੇ, ਜੋ ਵੀ
ਜੋ ਉਹਨਾਂ ਨੇ ਪੈਸੇ ਜਮ੍ਹਾਂ ਕਰਾਏ ਆ, ਚਾਹੇ ਉਹਨਾਂ ਨੇ ਇੱਕ ਕਿਸ਼ਤ ਦਿੱਤੀ ਆ, ਚਾਹੇ ਉਹ ਪੰਦਰਾਂ ਲੱਖ ਦਿੱਤਾ, ਚਾਹੇ ਡੇਢ ਕਰੋੜ ਦਿੱਤਾ, ਜਿੰਨੇ ਵੀ ਪੈਸੇ ਲੱਗ ਚੁੱਕੇ ਆ ਉਹਨਾਂ ਤੇ, ਉਹ ਸਾਰੇ ਟਰਸਟ ਦੇ ਖਾਤੇ 'ਚ ਹੀ ਰਹਿਣਗੇ ਤੇ ਉਹ ਜਗ੍ਹਾ ਵੀ ਟਰਸਟ ਦੀ ਹੋ ਜਾਏਗੀ। ਉਹਦਾ ਪ੍ਰੋਸੀਜਰ ਅਡਾਪਟ ਕੀਤਾ ਜਾਵੇਗਾ, ਜੇ ਕਿਸੇ ਕੋਲ ਕੋਈ ਵਾਜਬ ਰੀਜਨ ਹੈਗਾ ਉਹ ਰੂਲਾਂ ਅਨੁਸਾਰ ਉਹਦੀ ਉਹ ਕਾਰਵਾਈ ਹੋਏਗੀ। ਬਟ ਜੇ ਉਹ ਕੋਈ ਨਹੀਂ ਕਿਸੇ ਪਾਸੇ ਵੀ ਕਵਰ ਹੁੰਦੀ ਤਾਂ ਉਹ ਸਾਰੀ ਟਰਸਟ ਦੀ ਇਨਕਮ ਦੇ ਵਿੱਚ ਸਾਰਾ ਕੁਝ ਐਡ ਹੋਏਗਾ।
ਅ, ਠੀਕ ਹੈ। ਇੱਕ ਲਾਸਟ ਕੁਐਸਚਨ ਹੈਗਾ, ਜਿੱਦਾਂ ਹੁਣ ਤੁਸੀਂ ਅ, ਸੂਰਜ ਇਨਕਲੇਵ ਦੀ ਗੱਲ ਕਰ ਰਹੇ ਹੋ ਵੀ ਉੱਥੇ ਈ ਆਕਸ਼ਨ ਕੀਤੀ ਜਾਣ ਲੱਗੀ ਹੈ, ਔਰ ਅ, ਜਿਹੜਾ ਅ, ਅ, ਸੂਰਜ ਇਨਕਲੇਵ ਐਕਸਟੈਂਸ਼ਨ ਹੈਗਾ, ਜਿਹੜਾ ਉੱਥੇ ਇਲਾਕਾ ਹੈਗਾ ਆ ਮਦਰਾਸੀ ਮਹੱਲਾ ਜਿਹਨੂੰ ਕਿਹਾ ਜਾਂਦਾ ਵਾ, ਉਸ ਮਹੱਲੇ ਬਾਰੇ ਕੀ ਸੋਚਿਆ ਹਜੇ ਤੱਕ? ਕਿਉਂਕਿ ਉਹ ਉੱਥੋਂ ਨਿਕਲਣਗੇ ਲੋਕ, ਉੱਥੋਂ ਉਹਨਾਂ ਨੂੰ ਅ, ਅ, ਜਿਹੜਾ ਆਪਣੀ ਸਕੀਮ ਹੈਗੀ ਆ ਜਿਹੜੇ ਮੁੜ ਵਸੇਵਾ ਸਕੀਮ ਹੈਗੀ ਸਕੀਮ ਹੈਗੀ ਆ, ਉਹਦੇ ਤਹਿਤ ਉਹਨਾਂ ਨੂੰ ਕੁਝ ਅਲਾਟਮੈਂਟ ਦਿੱਤੀ ਗਈ ਆ, ਉਹ ਨਿਕਲਣਗੇ ਤਾਂ ਉਹ ਸੜਕ ਅੱਗੇ ਜੁਆਇੰਟ ਹੋਏਗੀ ਕਿਤੇ ਨਾ ਕਿਤੇ।
ਸੂਰਿਆ ਇਨਕਲੇਵ ਐਕਸਟੈਂਸ਼ਨ ਜਿਹੜੀ ਆ, ਹੁਣ ਤੱਕ ਉਹ ਰਨ ਆਊਟ ਪ੍ਰਾਪਰਟੀ ਗਿਣੀ ਗਈ ਆ ਕਿ ਨੇਬਰਹੁੱਡ ਜਿਹੜੀ ਹੈ, ਸਕੀਮ ਜਿਹੜੀ ਆ, ਬਹੁਤ ਇੱਥੇ ਪਾਣੀ ਖੜਾ ਹੈ ਜੀ, ਉੱਥੇ ਹੋਰ ਕਾਫੀ ਕੁਝ ਮੁਸ਼ਕਲਾਂ ਹੈਗੀਆਂ, ਲੋਕ ਉੱਥੇ ਪਲੇ ਪਲਾਟ ਖਰੀਦਣ ਨੂੰ ਕੋਈ ਰਾਜ਼ੀ ਨਹੀਂ ਹੈਗੇ। ਬਟ ਮੈਂ ਤੁਹਾਨੂੰ ਇੱਕ ਜਿਹੜੀ ਵਧੀਆ ਖਬਰ ਦੇਣ ਲੱਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੂਰਿਆ ਇਨਕਲੇਵ ਐਕਸਟੈਂਸ਼ਨ ਇੱਕ ਬਹੁਤ ਵਧੀਆ ਨੇਬਰਹੁੱਡ ਬਣਨ ਵਾਲੀ ਹੈ। ਉਹਦਾ ਕਾਰਨ ਇਹ ਹੈ ਕਿ ਜਿਹੜਾ ਸਟੇਸ਼ਨ ਦਾ ਪਰਲਾ ਪਾਸਾ ਵੀ ਖੁੱਲ ਰਿਹਾ ਹੈ ਕੇਂਦਰ ਸਰਕਾਰ ਦੀ ਸਕੀਮ ਦੇ ਵਿੱਚ, ਉਹ ਜਿਹੜੀ ਹੈ ਸੈਕੰਡ ਐਂਟਰੀ ਸਟੇਸ਼ਨ ਹੋਣੀ ਹੈ, ਤੇ ਉਧਰਲੇ ਪਾਸੇ ਅਸੀਂ ਆਪਣੀ ਪਲਾਨਿੰਗ ਵੀ ਚੇਂਜ ਕਰ ਲਈ ਆ ਉਸੇ ਹਿਸਾਬ ਦੇ ਨਾਲ ਹੀ ਕਿ ਕਿੱਥੇ ਬੂਥ ਬਣਨੇ ਆ, ਕਿੱਥੇ ਕਮਰਸ਼ੀਅਲ ਸਾਈਟਸ ਬਣਨੀਆਂ, ਕਿੱਥੇ ਐਸਸੀਓ ਬਣਨੇ ਆ, ਕਿੱਥੇ ਰੈਜ਼ੀਡੈਂਸ਼ੀਅਲ ਪਲਾਟਸ ਬਣਨੇ ਆ। ਤੇ ਬਾਕੀ ਜਿਹੜੀ ਉਹਦੀ ਐਂਟਰੀ ਦੀ ਪ੍ਰੋਬਲਮ ਆ ਕਾਜ਼ੀ ਮੰਡੀ ਵੱਲ ਦੀ, ਉਹ ਅਸੀਂ ਸੜਕ ਚੌੜੀ ਕਰ ਰਹੇ ਹਾਂ। ਜਿਹੜੇ ਉੱਥੇ ਲੋਕ ਲੰਬੇ ਸਮੇਂ ਤੋਂ ਬੈਠੇ ਆ, ਉਹਨਾਂ ਦੀ ਮੈਂ ਪੰਜਾਬ ਸਰਕਾਰ ਤੋਂ ਪ੍ਰਵਾਨਗੀ ਲੈ ਲਈ ਆ। ਉਹਨਾਂ ਨੂੰ ਡੇਢ ਮਰਲੇ ਦੇ ਜਾਂ ਦੋ ਮਰਲੇ ਦੇ ਪਲਾਟ ਦੇ ਕੇ ਨਿਸ਼ਾਨਦੇਹੀ ਕੀਤੀ ਹੋਈ ਆ, ਉਹਨਾਂ ਲੋਕਾਂ ਦੀ ਵੀ ਸ਼ਨਾਖਤ ਕੀਤੀ ਹੋਈ ਆ, ਤੇ ਉਹਦੇ ਵਿੱਚ ਇੱਕ ਪ੍ਰਵਾਨਗੀ ਰਹਿੰਦੀ ਹੈ ਹੈੱਡਕੁਆਟਰ ਤੋਂ ਜਿਹੜੀ, ਉਹ ਵੀ ਛੇਤੀ ਆ ਜਾਏਗੀ। ਅਸੀਂ ਉਹਨਾਂ ਦੀ ਉਹ ਨਾਲੋਂ ਨਾਲ ਉਹਨਾਂ ਨੂੰ ਉੱਥੇ ਸ਼ਿਫਟ ਕਰਕੇ ਅਸੀਂ ਉਸ ਸੜਕ ਨੂੰ ਵੀ ਚੌੜੀ ਕਰਾਂਗੇ, ਨਾਲ ਹੀ ਇਹ ਵਿਕਾਸ ਦੇ ਕੰਮ ਵੀ ਨਾਲੋਂ ਨਾਲ ਹੀ ਪੈਰਲਲ ਸ਼ੁਰੂ ਹੋ ਜਾਣੇ ਆ। ਸੂਰਿਆ enclave, Surya enclave extension, Guru Gobind Singh avenue, Maharaja Ranjit Singh Nagar ਜਿਹੜਾ ਹੈਗਾ ਆ, ਇਹ ਸਾਰੀਆਂ ਬੜੀਆਂ ਪ੍ਰੀਮੀਅਰ ਨੇਬਰਹੁੱਡਸ ਬਣ ਜਾਣਗੀਆਂ, ਜਿਸ ਤਰ੍ਹਾਂ ਮਾਡਲ ਟਾਊਨ ਹੈਗਾ ਆ, ਗੁਰੂ ਗੋਬਿੰਦ ਸਿੰਘ ਆਪਣਾ ਗੁਰੂ ਤੇਗ ਬਹਾਦਰ ਨਗਰ ਹੈਗਾ ਆ। ਸੋ ਉਹ ਵੀ ਅਸੀਂ ਮਸਲਾ ਜਿਹੜਾ ਆ ਨਾਲੋਂ ਨਾਲ ਹੀ ਪੈਰਲਲ, ਇੱਧਰੋਂ ਆਕਸ਼ਨ ਚੱਲੇਗੀ, ਉੱਧਰੋਂ ਦੂਜੇ ਪਾਸੇ ਸਵਿਚਿੰਗ ਦੀ ਕੰਮ ਚੱਲੇਗੀ, ਨਾਲ ਹੀ ਆਕਸ਼ਨ ਦੇ ਸਾਨੂੰ ਪੈਸੇ ਆਉਣਗੇ, ਉਹਨਾਂ ਨੂੰ ਅਸੀਂ ਵਿਕਾਸ ਕਰਜ਼ਾ ਤੇ ਲਾਵਾਂਗੇ ਤੇ ਲੋਕਾਂ ਦੀ ਜਿਹੜਾ ਜੀਵਨ ਸੌਖਾ ਤੇ ਸੁਖਾਲਾ ਹੋਵੇਗਾ, ਲੋਕ ਵਧੀਆ ਬਿਹਤਰ ਰਹਿਣ ਸਹਿਣ ਦੀਆਂ ਸਹੂਲਤਾਂ ਪੈਦਾ ਹੋਣਗੀਆਂ।
ਧੰਨਵਾਦ ਸੰਘੇੜਾ ਸਾਹਿਬ Dainik Savera ਟੀਵੀ ਨਾਲ ਜੁੜਨ ਲਈ। ਤੇ ਜੋ ਸੁਪਨਾ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਨੇ ਲਿਆ ਸੀ ਰੰਗਲਾ ਪੰਜਾਬ, ਉਹਦੀ ਦਿੱਖ ਹੌਲੀ ਹੌਲੀ ਦਿਖਣੀ ਸ਼ੁਰੂ ਹੋ ਚੁੱਕੀ ਹੈ ਈ ਆਕਸ਼ਨ ਰਾਹੀਂ ਜੇ ਗੱਲ ਕਰੀਏ। ਤੇ ਜੇ ਗੱਲ ਕਰੀਏ ਜਲੰਧਰ ਦਾ ਜਿਹੜਾ ਇੱਕ ਦਾਗ ਸੀਗਾ, ਉਹਨੂੰ ਵੀ ਧੋਣ ਜਾ ਰਹੇ ਨੇ ਸੰਘੇੜਾ ਸਾਹਿਬ, ਪ੍ਰਵਾਨਗੀ ਲੈ ਲਈ ਗਈ ਹੈ। ਉਹ ਜਿਹੜੇ ਉੱਥੇ ਦੇ ਮਦਰਾਸੀ ਮੁਹੱਲੇ ਦੇ ਲੋਕ ਹੈਗੇ ਨੇ, ਉਹਨਾਂ ਨੂੰ ਡੇਢ ਤੋਂ ਦੋ ਮਰਲੇ ਦੇ ਪਲਾਟ ਜਿਹੜੇ ਅਲਾਟ ਕੀਤੇ ਜਾਣੇ ਨੇ ਤੇ ਉਸ ਤੋਂ ਬਾਅਦ ਜਿਹੜੀ ਰੋਡ ਹੈਗੀ ਆ ਉਹ ਵੀ ਕਲੀਅਰ ਹੋ ਜਾਏਗੀ। ਤਾਂ ਈ ਆਕਸ਼ਨ ਰਾਹੀਂ ਹੁਣ ਜਿਹੜੇ ਪਲਾਟਸ ਹੈਗੇ ਨੇ ਜਾਂ ਹੋਰ ਜਿਹੜੀਆਂ ਸਾਈਟਾਂ ਹੈਗੀਆਂ, ਉਹਨਾਂ ਦੀ ਬੋਲੀ ਜਿਹੜੀ ਉਹ ਸ਼ੁਰੂ ਕਰ ਦਿੱਤੀ ਜਾਣੀ ਹੈ। ਸਤਾਈ ਤਰੀਕ ਤੋਂ ਉਨੱਤੀ ਤਰੀਕ ਤੱਕ ਇਹਦੀ ਬੋਲੀ ਲੱਗਣੀ ਹੋਣੀ ਲੱਗਣੀ ਸ਼ੁਰੂ ਹੋਣੀ ਹੈ ਔਰ ਇਹ ਸਾਰਾ ਪ੍ਰੋਸੀਜਰ ਪਾਰਦਰਸ਼ੀ ਢੰਗ ਦੇ ਨਾਲ ਕੀਤਾ ਜਾਣਾ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।